ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ। ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਬੱਚਿਆਂ ਦੇ ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਇਹ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ।